ਪੰਜਾਬ ਨਿਊਜ਼ ਵੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦਿੱਲੀ ਦੇ ਵਿੱਚ ਅੰਦੋਲਨ ਚੱਲਦਿਆਂ ਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਹੈ। ਮੋਦੀ ਸਰਕਾਰ ਕਿਸੇ ਤਰ੍ਹਾਂ ਦਾ ਸਟੈਂਡ ਨਹੀਂ ਲੈ ਰਹੀ, ਪਰ ਪਿੰਡਾਂ ਦੇ ਵਿੱਚੋਂ ਕਿਸਾਨਾਂ ਵੱਲੋਂ ਹਿੰਮਤ ਕੀਤੀ ਜਾ ਰਹੀ ਹੈ, ਆਪਣੇ ਦਸਵੰਧ ਕੱਢ ਕੇ ਲ- ਦਿੱਲੀ ਰਸਦ ਪਹੁੰਚਾਈ ਜਾ ਰਹੀ ਹੈ ਤਾਂ ਕਿ ਉੱਥੇ ਧਰਨੇ ਤੇ ਬੈਠੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਨਖੇੜੀ, ਬਲਵੀਰ ਸਿੰਘ ਸਰਪੰਚ ਵੱਲੋਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅੱਜ ਉਹ ਦਿੱਲੀ ਦੇ ਵਿੱਚ ਬਿਸਕੁਟ ਤੇ ਕੁਝ ਹੋਰ ਰਸਦ ਲੈ ਕੇ ਜਾ ਰਹੇ ਹਨ।
ਹਾਂਜੀ, ਦਿੱਲੀ 'ਚ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਲੰਬਾ ਸਮਾਂ ਹੋ ਗਿਆ ਜੀ। ਅੱਜ ਤੁਸੀਂ ਦਿੱਲੀ ਵਿਖੇ ਚਾਲੇ ਪਾਏ, ਇਹਦੇ ਬਾਰੇ ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਲਿਆਂਦੇ ਹੈ, ਉਹ ਕਾਲੇ ਕਾਨੂੰਨ ਵਾਪਸ ਕਰੇ ਜਾਣ ਤੇ ਜੋ ਇਹ ਅੜੀਅਲ ਸਵਾਈ- ਅੜੀਅਲ ਰਵੱਈਆ ਕਰ ਰਿਹਾ ਹੈ, ਉਸ ਅੜੀਅਲ ਰਵੱਈਏ ਨੂੰ ਨਰਮ ਕਰਕੇ ਕਾਲੇ ਕਾਨੂੰਨ ਵਾਪਸ ਕਰੇ। ਜਿੰਨਾ ਇਹਨੇ ਅੜੀਅਲ ਕ- ਰਵੱਈਆ ਕਰਿਆ, ਉਨੀ ਸਾਡੀ ਭਾਈਚਾਰਕ ਸਾਂਝ ਹਰੇਕ ਸਟੇਟ ਦੇ ਵਿੱਚ ਸਾਡੀ ਵੱਧਦੀ ਜਾ ਰਹੀ ਹੈ ਔਰ ਇਹ ਵਧੂਗੀ ਵੀ। ਅਸੀਂ ਤਾਂ- ਜੋ ਸਾਡੇ ਦੂਰੀ ਦੇ ਗਿਲੇ ਸ਼ਿਕਵੇ ਤੇ ਉਹ ਸਾਡੇ ਸਭ ਕੋਲ ਜ਼ਿਆਦਾ ਸਾਡੇ ਜ਼ਿਆਦਾ ਪਿਆਰ ਦੇ ਵਿੱਚ ਬੱਝੇ ਗਏ ਆ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮੋਦੀ ਸਾਹਿਬ ਨੂੰ ਵੀ ਮੋਦੀ ਸਾਹਿਬ, ਇਹ ਕਾਲੇ ਕਾਨੂੰਨ ਵਾਪਸ ਲੈ। ਬਾਕੀ ਤੂੰ ਖਾਲਸਤਾਨੀ ਕਹਿਣਾ, ਕਦੇ ਕੁਛ ਕਹਿੰਦੇ ਆ ਤੁਸੀਂ, ਸਾਡਾ ਕੋਈ ਖਾਲਸਤਾਨੀ ਨਹੀਂ। ਸਾਡਾ ਤਾਂ ਇੱਕੇ ਮੁੱਦਾ ਵੀ ਅਸੀਂ ਕਾਲੇ ਕਾਨੂੰਨ ਸਾਡੇ ਵਾਪਸ ਲਏ ਜਾਣ। ਅਸੀਂ ਸ਼ਾਂਤਮਈ ਨਾਲ ਅੰਦੋਲਨ ਕਰਦੇ ਹਾਂ, ਨਾ ਕਿ ਅਸੀਂ ਕੋਈ ਰੌਲਾ ਰੱਪੇ ਵਾਲੇ, ਨਾ ਅਸੀਂ ਖਾਲਸਤਾਨੀ ਹੈ ਤੇ ਅਸੀਂ ਤਾਂ ਆਪਣਾ ਸ਼ਾਂਤਮਈ ਅੰਦੋਲਨ ਹੈ। ਸ਼ਾਂਤਮਈ ਅੰਦੋਲਨ ਦੇ ਵਿੱਚ ਸਾਡਾ ਕੋਈ ਕਿਸੇ ਨੂੰ ਅੱਜ ਤੱਕ ਕੋਈ ਖਰੋਚ ਨਹੀਂ ਆਈ, ਨਾ ਅਸੀਂ ਇਹ ਘਰੋਂ ਲੈ ਕੇ ਤੁਰਦੇ ਹਾਂ ਕੋਈ ਮਿਸ਼ਨ ਸਾਡਾ ਵੀ ਅਸੀਂ ਉੱਥੇ ਜਾ ਕੇ ਕੋਈ ਨਾਅਰੇ ਲਾਉਣੇ ਗਲਤ ਤਰੀਕੇ ਦੇ, ਨਾ ਅਸੀਂ ਉਹ ਨਾਅਰੇ ਲਾਏ, ਨਾ ਅਸੀਂ ਲਾਉਣੇ ਆ। ਤੇ ਸਾਡਾ ਤਾਂ ਸਿਰਫ ਕਿਸਾਨ ਮਜ਼ਦੂਰ ਵਾਸਤੇ ਇਹੀ ਹੈ ਵੀ ਸਾਡਾ ਸੰਘਰਸ਼ ਹੈ, ਸੰਘਰਸ਼ ਲੰਬਾ ਨਾ ਪਾਵੇ। ਸੋ ਇਹੀ ਬੇਨਤੀਆਂ ਸਾਡੀਆਂ ਪ੍ਰਵਾਨ ਕਰੇ। ਰਾਜਾ ਉਹ ਇੱਕ ਪਰਜਾ ਨੂੰ ਰ- ਰਾਜੇ ਦੀ ਲੋੜ ਹੁੰਦੀ ਹੈ, ਚੰਗੇ ਰਾਜੇ ਦੀ ਲੋੜ ਹੈ ਤੇ ਉਹ ਰਾਜੇ ਵਾਲੇ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਤੁਸੀਂ ਦਿੱਲੀ ਦੇ ਵਿੱਚ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਉਹਦੇ ਵਿੱਚ ਜਾ ਰਹੇ ਹੋ, ਕਿਆ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਖਾਲਸਾ ਦੇਖੋ, ਰਾਜਾ ਆਪਾਂ ਰਾਜੇ ਵਾਲੀ ਗੱਲ ਕਰੀ ਉਹਦੇ ਨਾਲ ਵੀ ਭਾਈ ਠੀਕ ਹੈ, ਤੂੰ ਆਪਣੇ ਕੰਮ।
ਅਸੀਂ ਤਾਂ ਜੀ ਅਸੀਂ ਲਈ ਜਾ ਰਹੇ ਹਾਂ ਕਿਉਂਕਿ ਜੋ ਅਮ, ਕਾਲੇ ਕਾਨੂੰਨ ਬਣੇ ਆ ਜੀ, ਮੋਦੀ ਸਰਕਾਰ ਨੇ ਅਮ, ਸਾਡੇ ਤੇ ਥੋਪੇ ਆ ਜੀ ਇਹ, ਕਿਉਂਕਿ ਅਸੀਂ ਤਾਂ ਕਿਸਾਨ ਤਾਂ ਕੋਈ ਨਹੀਂ ਚਾਹੁੰਦਾ ਵੀ ਇਹ ਕਾਨੂੰਨ ਸਾਨੂੰ ਦਿੱਤੇ ਜਾਣ, ਕਿਉਂਕਿ ਇਹਨਾਂ 'ਚ ਕਿਸਾਨਾਂ ਦੇ ਹੱਕ ਦਾ ਕੋਈ ਵੀ ਗੱਲ ਨਹੀਂ ਹੈਗੀ। ਇਸ ਲਈ ਅਸੀਂ ਇਹ ਜਾ ਰਹੇ ਹਾਂ ਵੀ ਆਪਣਾ ਰੋਸ ਅਮ, ਜਤਾ ਰਹੇ ਹਾਂ ਤੇ ਉੱਥੇ ਜਾ ਕੇ ਇਹ ਕਹਿਣਾ ਚਾਹੁੰਦੇ ਮੋਦੀ ਨੂੰ, ਇਹ ਕਹਿੰਦੇ ਵੀ ਇਹ ਕਾ- ਕਾਲੇ ਕਾਨੂੰਨ ਆਪਣੇ ਵਾਪਸ ਲਏ ਜਾਣ। ਤੇ ਬਾਕੀ ਜਿਹੜਾ ਮੋਦੀ ਕਹਿ ਰਿਹਾ ਜੀ ਫੰਡ ਅਮ, ਖਾਲਿਸਤਾਨੀ ਦੇ ਰਹੇ, ਫਲਾਣੇ ਦੇ ਰਹੇ ਹੈ, ਉਹਨਾਂ ਦੇ ਤੌਰ ਤੇ ਉਹਨਾਂ ਨੂੰ ਦੱਸਣਾ ਚਾਹੁੰਦੇ ਵੀ ਖਾਲ ਖਾਲਿਸਤਾਨੀ ਕੋਈ ਨਹੀਂ ਦੇ ਰਿਹਾ, ਇਹ ਫੰਡਿੰਗ ਇਤਰੇ ਪਿੰਡਾਂ 'ਚ ਤੋਂ ਜਾ ਰਹੀ ਹੈ।
ਜੋ ਕਿ ਉਹਨਾਂ ਦੇ ਆਮ ਕਿਸਾਨ ਦੇ ਰਹੇ ਸਾਰਿਆਂ ਨੇ ਆਪਣੇ ਦਿਲ ਫੁੱਲ, ਬਾਕੀ ਸਰਪੰਚ ਸਾਹਿਬ ਨੇ ਆਪਣੇ ਉਹ ਕਰਿਆ ਜੀ, ਇਹ ਭੇਜੇ। ਬਸ ਇਹੀ ਕਹਿਣਾ ਚਾਹੁੰਦੇ ਅਸੀਂ ਮੋਦੀ ਨੂੰ, ਕਾਲੇ ਕਾਨੂੰਨ ਵਾਪਸ ਲੈ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਪਿੰਡ ਮਾਨਖੜੀ ਵੱਲੋਂ, ਸਮੂਹ ਨਗਰ ਵਾਸੀਆਂ ਵੱਲੋਂ ਰਸਮ ਲੈ ਕੇ ਅਸੀਂ ਪਹੁੰਚ ਰਹੇ ਹਾਂ ਦਿੱਲੀ। ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਲਿਆਂਦੇ ਹਨ, ਉਹਨਾਂ ਬਾਰੇ ਅਸੀਂ ਅਹ, ਚੱਲੇ ਹਾਂ ਕਿ ਕਾਲੇ ਕਾਨੂੰਨ ਜੋ ਸਾਡੇ ਉਹ ਰੱਦ ਕੀਤੇ ਜਾਣ ਤੇ ਜਿੰਨੀ ਦੇਰ ਇਹ ਰੱਦ ਨਹੀਂ ਮੰਨਦਾ, ਉਨੀ ਦੇਰ ਸਾਡਾ ਸੰਘਰਸ਼ ਉਹ ਜਾਰੀ ਰਹੂਗਾ। ਤੇ ਇੰਨਾ ਕੁਝ ਕਹਿੰਦਾ ਹੋਇਆ ਮੈਂ ਇਹ ਬਾਰੇ ਇਜਾਜ਼ਤ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।